ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਕਹਾਣੀ ਦਾ ਸਾਰ ਕਰਾਂਗੇ ਸਵੇਰ ਹੋਣ ਤੱਕ। ਸਵੇਰ ਹੋਣ ਤੱਕ ਜਿਹੜੀ ਕਹਾਣੀ ਆ, ਪੰਜਾਬੀ ਸਾਹਿਤ ਦੇ ਉੱਘੇ ਕਹਾਣੀਕਾਰ ਸੰਤੋਖ ਸਿੰਘ ਧੀਰ ਦੀ ਲਿਖੀ ਹੋਈ ਕਹਾਣੀ ਆ। ਇਸ ਦਾ ਵਿਸ਼ਾ ਪੇਂਡੂ ਕਿਸਾਨ ਦਾ ਸਖਤ ਮਿਹਨਤ, ਥਕੇਵੇਂ, ਬੇਆਰਾਮੀ ਤੇ ਗਰੀਬੀ ਭਰਪੂਰ ਜੀਵਨ ਦਾ ਵਰਣਨ ਕਰਨਾ। ਜਿਹੜੇ ਕਿ ਇਸ ਕਹਾਣੀ ਦੇ ਵਿੱਚ ਮੁੱਖ ਪਾਤਰ ਹੈਗਾ ਚੰਨਣ, ਠੀਕ ਹੈ, ਤੇ ਇਸ ਤੋਂ ਇਲਾਵਾ ਇਸ ਦੇ ਵਿੱਚ ਘੁੱਦਾ ਤੇ ਬਚਨ ਉਹ ਵੀ ਪਾਤਰ ਨੇ। ਹਾਂਜੀ, ਇਹ ਇਸ ਕਹਾਣੀ ਦਾ ਵਿਸ਼ਾ ਕਿਸਾਨ ਦਾ, ਪੇਂਡੂ ਕਿਸਾਨ ਦਾ ਸਖਤ ਮਿਹਨਤ, ਥਕੇਵੇ, ਬੇਆਰਾਮੀ ਤੇ ਗਰੀਬੀ ਭਰਪੂਰ ਜੀਵਨ ਦਾ ਵਰਣਨ ਕਰਨਾ। ਪੇਂਡੂ ਕਿਸਾਨ ਦਾ ਵਤਰ ਦਾ ਖਿਆਲ ਕਰਦੇ ਹੋਏ ਸਾਰਾ ਦਿਨ ਖੇਤਾਂ ਵਿੱਚ ਹਲ ਚਲਾਉਣਾ, ਰਾਤ ਨੂੰ ਜੋ ਸਾਰਿਆਂ ਦੇ ਆਰਾਮ ਲਈ ਬਣੀ ਹੈ ਘਰ ਆ ਕੇ ਸੌਣਾ, ਪਰ ਉਹਦੀ ਅੱਖ ਨਾ ਲੱਗਣ ਲੱਗ ਸਕਣੀ ਗਰਮੀ ਦੇ ਕਰਕੇ। ਕਦੀ ਉਸਦੀ ਪਤਨੀ ਨੇ ਦੁੱਧ ਆਦਿ ਪਿਆਉਣਾ ਲਈ ਜਗਾ ਦੇਣਾ ਅਤੇ ਕਦੇ ਮੀਂਹ ਨੇ ਆ ਕੇ ਉਹਨਾਂ ਨੂੰ ਘੇਰ ਲੈਣਾ। ਥਕੇਵੇ ਨਾਲ ਟੁੱਟੇ ਕਿਸਾਨ ਦਾ ਬਿਸਤਰੇ ਤੋਂ ਉੱਠਣ ਨੂੰ ਜੀਅ ਨਹੀਂ ਕਰਦਾ, ਪਰ ਮੀਂਹ ਦੇ ਜ਼ਿਆਦਾ ਹੋਣ ਕਰਕੇ ਉਹਨਾਂ ਦਾ ਫਿਰ ਕੋਠੇ ਤੋਂ ਨੀਚੇ ਉਤਰਦੇ ਨੇ। ਕਮਰੇ ਵਿੱਚ ਅਤੀ ਦੀ ਗਰਮ, ਬਹੁਤ ਜ਼ਿਆਦਾ ਗਰਮੀ ਹੁੰਦੀ ਆ, ਮੱਛਰ ਲੜਦਾ ਅਤੇ ਜਿਹਦੇ ਨਾਲ ਸਾਰਾ ਪਰਿਵਾਰ ਤੜਫਣ ਲੱਗਦਾ। ਫਿਰ ਮੰਜੇ ਬਾਹਰ ਕੱਢਦੇ ਨੇ। ਕਿਸਾਨ ਜੱਟ ਨੂੰ ਫਿਰ ਸਵੇਰੇ ਹਲ ਵਾਹੁਣ ਲਈ ਫਿਰ ਵੇਲੇ ਸਿਰ ਉੱਠਣ ਦੀ ਚਿੰਤਾ ਹੁੰਦੀ ਆ, ਜਿਸ ਕਰਕੇ ਉਹਨੂੰ ਨੀਂਦ ਨਹੀਂ ਆਉਂਦੀ। ਫਿਰ ਮੀਂਹ ਨੇ ਫਿਰ ਆ ਕੇ ਘੇਰਨਾ, ਕਿਸਾਨ ਅਤੇ ਪਸ਼ੂਆਂ ਦੀਆਂ ਟੱਲੀਆਂ ਦੀ ਆਵਾਜ਼ਾਂ ਸੁਣ ਕੇ ਮੰਜਾ ਛੱਡਣਾ ਅਤੇ ਹਲ ਲੈ ਕੇ ਖੇਤਾਂ ਨੂੰ ਤੁਰ ਜਾਣਾ। ਇਹ ਸਾਰੇ ਪੇਂਡੂ ਕਿਸਾਨ ਦਾ ਥਕੇਵੇਂ, ਦੁੱਖਾਂ ਅਤੇ ਬੇਆਰਾਮੀ ਭਰਿਆ ਜੀਵਨ ਇਸ ਕਹਾਣੀ ਦਾ ਵਿਸ਼ਾ। ਵਿਚਾਰਾ ਕਿਸਾਨ ਸਾਰਾ ਦਿਨ ਹਲ ਵਾਹ ਕੇ ਖੇ ਰਾਤ ਨੂੰ ਆਰਾਮ ਨਹੀਂ ਕਰ ਸਕਦਾ ਅਤੇ ਕੋਠੇ ਉੱਪਰ ਸੌਣ ਲਈ ਇੱਕ ਪਤਛੜੀ ਨਹੀਂ ਬਣਾ ਸਕਦਾ। ਸਗੋਂ ਉਸਨੂੰ ਧੀ ਦੇ ਵਿਆਹ ਦਾ ਪ੍ਰਬੰਧ ਕਰਨ ਦਾ ਜ਼ਿਆਦਾ ਫਿਕਰ ਹੁੰਦਾ। ਸਾਹਮਣੇ ਚੁਬਾਰੇ ਵਿੱਚ ਵੀ ਜਗਦੀ ਬੱਤੀ ਵਿੱਚ ਆਰਾਮ ਨਾਲ ਸੁੱਤੇ ਵੱਡੇ ਜ਼ਿਮੀਂਦਾਰ ਚੀਨੀਆਂ ਦੀ ਜ਼ਿੰਦਗੀ ਨਾਲ ਕਿਸਾਨ ਦੀ ਜ਼ਿੰਦਗੀ ਨੂੰ ਟਾਕਰੇ ਦੇ ਵਿੱਚ ਪੇਸ਼ ਕਰਕੇ ਵੀ ਕਹਾਣੀਕਾਰ ਨੇ ਬੜੇ ਹੀ ਪ੍ਰਭਾਵਸ਼ਾਲੀ ਅਤੇ ਯਥਾਰਥਿਕ ਰੂਪ ਦੇ ਵਿੱਚ ਉਹਨੂੰ ਪੇਸ਼ ਕੀਤਾ। ਮਤਲਬ ਕਿ ਕਿਸਾਨੀ ਜੀਵਨ ਕਿਵੇਂ ਦਾ, ਉਹਦਾ ਵੇਰਵਾ ਇਸ ਕਹਾਣੀ ਦੇ ਵਿੱਚ ਦਿੱਤਾ ਹੋਇਆ। ਸੰਤ ਸਿੰਘ ਸੇਖੋਂ ਦੇ ਵਿਚਾਰ ਵਿੱਚ ਧੀ ਸੰਤੋਖ ਸਿੰਘ ਧੀਰ ਦੀ ਇਹ ਕਹਾਣੀ ਕਿਰਸਾਨੀ ਜੀਵਨ ਦੀ ਇੱਕ ਕਰੁਣਾਮਈ ਝਾਕੀ ਆ, ਜਿਸ ਦੇ ਵਿੱਚ ਜੀਵਨ ਦੀ ਕਠੋਰ ਗਰੀਬੀ ਦਾ ਜਿਹੜਾ ਪਿਕਚਰ ਆ ਉਹ ਦਿਖਾਈ ਗਈ ਆ। ਅਤੇ ਇਸ ਕਹਾਣੀ ਵਿੱਚ ਕਹਾਣੀਕਾਰ ਨੇ ਜਿੱਥੇ ਪਿੰਡ ਦੇ ਕੁਦਰਤੀ ਵਾਤਾਵਰਨ ਦਾ ਚਿੱਤਰਨ ਬੜੀ ਸੁਚੱਜਤਾ ਅਤੇ ਬਰੀਕ ਬੀਣੀ ਨਾਲ ਕੀਤਾ, ਉੱਥੇ ਪੇਂਡੂ ਕਿਸਾਨ ਦੀ ਗਰੀਬੀ ਦੀ ਮੂੰਹੋਂ ਬੋਲਦੀ ਤਸਵੀਰ ਵੀ ਜਿਹੜੀ ਕਿ ਪੇਸ਼ ਕੀਤੀ ਆ। ਅੱਗੇ ਹੈਗਾ ਸਵੇਰ ਹੋਣ ਤੱਕ ਕਹਾਣੀ ਦੀ ਪਰਖ ਜਾਂ ਸਾਹਿਤਿਕ ਦ੍ਰਿਸ਼ਟੀਕੋਣ ਤੋਂ ਇਹਦੀ ਜਿਹੜੀ ਕਿ ਪਰਖ ਕਰਨੀ ਆ, ਪੜਚੋਲ ਕਰਨੀ ਆ। ਹਾਂਜੀ, ਸੰਤੋਖ ਸਿੰਘ ਧੀਰ ਦੀ ਲਿਖੀ ਹੋਈ ਕਹਾਣੀ ਆ। ਇਸ ਪਹਿਲਾਂ ਇਸ ਦਾ ਵਿਸ਼ਾ ਵਸਤੂ। ਇਸ ਕਹਾਣੀ ਦਾ ਵਿਸ਼ਾ ਪੇਂਡੂ ਕਿਸਾਨ ਦਾ ਥਕੇਵੇ, ਦੁੱਖਾਂ ਤੇ ਬੇਆਰਾਮੀ ਭਰਪੂਰ ਜੀਵਨ ਆ। ਪੇਂਡੂ ਕਿਸਾਨ ਦਾ ਵਤਰ ਦਾ ਖਿਆਲ ਕਰਦੇ ਹੋਏ ਸਾਰਾ ਦਿਨ ਖੇਤਾਂ ਵਿੱਚ ਹਲ ਚਲਾਉਣਾ, ਰਾਤ ਨੂੰ ਜੋ ਸਾਰਿਆਂ ਦੇ ਆਰਾਮ ਲਈ ਬਣੀ ਆ ਘਰ ਆ ਕੇ ਸੌਣਾ, ਪਰ ਉਸਦੀ ਅੱਖ ਨਾ ਲੱਗਣੀ। ਕਦੇ ਪਤਨੀ ਨੇ ਦੁੱਧ ਪਿਲਾਉਣ, ਮਤਲਬ ਕਿ ਦੁੱਧ ਪੀਣ ਲਈ ਦੇਣ ਦੇ ਲਈ ਜਗਾ ਦੇਣਾ ਉਹਨਾਂ ਨੂੰ। ਕਦੇ ਮੀਂਹ ਨੇ ਆ ਕੇ ਘੇਰਨਾ, ਥਕੇਵੇਂ ਨਾਲ ਟੁੱਟੇ ਕਿਸਾਨ ਦਾ ਬਿਸਤਰੇ ਤੋਂ ਉੱਠਣ ਨੂੰ ਜੀਅ ਨਾ ਕਰਨਾ। ਪਰ ਮੀਂਹ ਦੇ ਜ਼ਿਆਦਾ ਹੋਣ ਕਾਰਨ ਥੱਲੇ ਉਤਰਨਾ, ਕਮਰੇ ਵਿੱਚ ਅਤੀ ਦੀ ਗਰਮੀ ਅਤੇ ਮੱਛਰ ਲੜਨ ਕਾਰਨ ਸਾਰੇ ਪਰਿਵਾਰ ਦਾ ਤੜਫਣਾ, ਫਿਰ ਮੰਜੇ ਬਾਹਰ ਕੱਢਣੇ ਕਿਸਾਨ ਜੱਟ ਨੂੰ, ਫਿਰ ਸਵੇਰੇ ਹਲ ਵਾਹੁਣ ਲਈ ਵੇਲੇ ਸਿਰ ਘਰੋਂ ਉੱਠਣ ਦੀ ਤੁਰਨ ਦੀ ਚਿੰਤਾ ਦੇ ਵਿੱਚ ਨੀਂਦ ਨਹੀਂ ਆਉਂਦੀ। ਮੀਂਹ ਨੇ ਆ ਕੇ ਘੇਰਨਾ, ਕਿਸਾਨ ਨੇ ਪਸ਼ੂਆਂ ਦੀਆਂ ਟੱਲੀਆਂ ਦੀ ਆਵਾਜ਼ਾਂ ਸੁਣ ਕੇ ਹਲ ਲੈ ਕੇ ਖੇਤਾਂ ਨੂੰ ਤੁਰ ਜਾਣਾ। ਇਹ ਸਾਰਾ ਪੇਂਡੂ ਕਿਸਾਨ ਦਾ ਥਕੇਵੇਂ, ਦੁੱਖਾਂ ਅਤੇ ਬੇਆਰਾਮੀ ਭਰਿਆ ਜੀਵਨ ਇਸ ਕਹਾਣੀ ਦਾ ਵਿਸ਼ਾ। ਅਤੇ ਵਿਚਾਰਾ ਕਿਸਾਨ ਸਾਰਾ ਦਿਨ ਹਲ ਵਾਹ ਕੇ ਰਾਤ ਨੂੰ ਵੀ ਆਰਾਮ ਨਹੀਂ ਕਰ ਸਕਦਾ ਅਤੇ ਕੋਠੇ ਉੱਪਰ ਸੌਣ ਲਈ ਇੱਕ ਪੜਛੱਤੀ ਨਹੀਂ ਬਣਾ ਸਕਦਾ ਪੜਛੱਤੀ ਨਹੀਂ ਬਣਾ ਸਕਦਾ, ਸਗੋਂ ਉਸਨੂੰ ਧੀ ਦੇ ਵਿਆਹ ਦਾ ਪ੍ਰਬੰਧ ਕਰਨ ਦੀ ਜ਼ਿਆਦਾ ਫਿਕਰ ਆ। ਸਾਹਮਣੇ ਚੁਬਾਰੇ ਵਿੱਚ ਜਗਦੀ ਬੱਤੀ ਵਿੱਚ ਆਰਾਮ ਨਾਲ ਸੁੱਤੇ ਵੱਡੇ ਜ਼ਿਮੀਂਦਾਰ ਚੀਨੀਆਂ ਦੀ ਜ਼ਿੰਦਗੀ ਨਾਲ ਕਿਸਾਨ ਦੀ ਜ਼ਿੰਦਗੀ ਨੂੰ ਟਾਕਰੇ ਵਿੱਚ ਪੇਸ਼ ਕਰਕੇ ਕਹਾਣੀਕਾਰ ਨੇ ਵਿਸ਼ੇ ਨੂੰ ਬੜੇ ਹੀ ਪ੍ਰਭਾਵਸ਼ਾਲੀ ਰੂਪ ਦੇ ਵਿੱਚ ਪੇਸ਼ ਕੀਤਾ। ਅੱਗੇ ਮਹੱਤਵ ਅਤੇ ਆਸ਼ਾ ਜਾਂ ਉਦੇਸ਼। ਇਸ ਕਹਾਣੀ ਦਾ ਉਦੇਸ਼ ਪਾਠਕਾਂ ਸਾਹਮਣੇ ਕਿਸਾਨ ਕਿਸਾਨ ਦੀ ਥਕੇਵੇਂ, ਦੁੱਖਾਂ ਅਤੇ ਬੇਆਰਾਮੀ ਭਰੀ ਜ਼ਿੰਦਗੀ ਨੂੰ ਪੇਸ਼ ਕਰਨਾ, ਉਹਨਾਂ ਦੇ ਮਨ ਵਿੱਚ ਕਿਸਾਨ ਪ੍ਰਤੀ ਹਮਦਰਦੀ ਪੈਦਾ ਕਰਨਾ। ਕਹਾਣੀਕਾਰ ਚੀਨੀਆਂ ਦੇ ਚੁਬਾਰੇ ਵਿੱਚ ਆਰਾਮ ਨਾਲ ਸੁੱਤੇ ਜ਼ਿਮੀਂਦਾਰ ਘਰਾਣੇ ਵੱਲ ਇਸ਼ਾਰਾ ਕਰਕੇ ਇਸ ਦੁਖਾਂਤ ਨੂੰ ਹੋਰ ਵੀ ਗੰਭੀਰ ਬਣਾਇਆ। ਕਿਸਾਨ ਸਾਰਾ ਦਿਨ ਖੇਤਾਂ ਵਿੱਚ ਹੱਡ ਭੰਨ ਕੇ ਮਿਹਨਤ ਕਰਦਾ, ਫਿਰ ਰਾਤ ਨੂੰ ਇੱਕ ਪਲ ਆਰਾਮ ਨਾਲ ਨਹੀਂ ਸੌ ਨਹੀਂ ਸੌ ਸਕਦਾ। ਕਦੇ ਉਸਨੂੰ ਬਾਰਿਸ਼ ਨਹੀਂ ਸੌਣ ਦਿੰਦੀ ਅਤੇ ਕਦੇ ਗਰਮੀ ਅਤੇ ਕਦੇ ਮੱਛਰ ਤੰਗ ਕਰਦੇ ਨੇ ਅਤੇ ਕਿਸੇ ਸਮੇਂ ਉਸਨੂੰ ਘਰੇਲੂ ਫਿਕਰ ਆ ਕੇ ਘੇਰ ਲੈਂਦਾ। ਇਸ ਤਰ੍ਹਾਂ ਕਿਸਾਨ ਦੇ ਦੁੱਖਾਂ ਉੱਪਰ ਚਾਨਣਾ ਪਾਉਂਦੇ ਹੋਏ ਕਹਾਣੀਕਾਰ ਪਾਠਕਾਂ ਦੇ ਮਨਾਂ ਵਿੱਚ ਉਹਨਾਂ ਦੀ ਦੁੱਖ ਭਰੀ ਜ਼ਿੰਦਗੀ ਦੇ ਨਾਲ ਹਮਦਰਦੀ ਪੈਦਾ ਕਰਕੇ ਉਹਨਾਂ ਦੀ ਜੂਨ ਸੁਧਾਰਨ ਲਈ ਯਤਨਸ਼ੀਲ ਕਰਨ ਦੀ ਪ੍ਰੇਰਨਾ ਦਿੰਦਾ। ਅੱਗੇ ਪਲਾਟ ਜਾਂ ਕਥਾਨਕ ਜਾਂ ਗੋਂਦ। ਸਵੇਰ ਸਾਰ ਕਹਾਣੀ ਦਾ ਪਲਾਟ ਪੇਂਡੂ ਕਿਸਾਨ ਦੇ ਜੀਵਨ ਦੀ ਦੁਖਾਂਤਕ ਪਰ ਬਹੁਤ ਹੀ ਯਥਾਰਥਕ ਝਾਕੀ ਪੇਸ਼ ਕਰਦਾ। ਪੇਂਡੂ ਕਿਸਾਨ ਦਾ ਸਾਰਾ ਦਿਨ ਖੇਤਾਂ ਵਿੱਚ ਕੰਮ ਕਰਨ ਤੋਂ ਮਗਰੋਂ ਥੱਕ ਕੇ ਮੰਜੇ 'ਤੇ ਡਿੱਗਣਾ, ਰਾਤ ਨੂੰ ਕਦੇ ਮੀਂਹ ਨੇ ਬੇਆਰਾਮ ਕਰਨਾ, ਕਦੇ ਗਰਮੀ ਅਤੇ ਕਦੇ ਮੱਛਰ ਦੇ ਨੇ ਨਾ ਸੌਣ ਦੇਣਾ, ਘਰ ਦੀ ਗਰੀਬੀ ਕਾਰਨ ਉਸਦੀ ਪਤਨੀ ਦਾ ਲੜਨ ਨੂੰ ਕਰਨਾ, ਕਿਸਾਨ ਦਾ ਘਰੇਲੂ ਪਰੇਸ਼ਾਨੀਆਂ ਵਿੱਚ ਘਿਰਨਾ, ਅਵੇਗ ਹੋਣ ਦੀ ਪਰੇਸ਼ਾਨੀ ਕਾਰਨ ਸੁੱਤਿਆਂ ਵੀ ਖੇਤ ਵਿੱਚ ਕੰਮ ਕਰਨ ਦੇ ਸੁਪਨੇ ਲੈਣੇ, ਸਵੇਰੇ ਮੂੰਹ ਹਨੇਰੇ ਵਿੱਚ ਉੱਠ ਕੇ ਖੇਤਾਂ ਵਿੱਚ ਕੰਮ ਕਰਨ ਲਈ ਤੁਰੀ ਜਾਣਾ, ਇਹ ਸਾਰੇ ਘਟਨਾਵਾਂ ਪੇਂਡੂ ਕਿਸਾਨ ਦੇ ਥਕੇਵੇਂ, ਦੁੱਖਾਂ ਅਤੇ ਬੇਆਰਾਮ ਭਰੇ ਜੀਵਨ ਦੀ ਦੁਖਾਂਤਕ ਝਾਕੀ ਪੇਸ਼ ਕਰਦੀਆਂ ਨੇ। ਸਾਰੀ ਕਹਾਣੀ ਵਾਤਾਵਰਨ ਪ੍ਰਧਾਨ ਹੈ ਅਤੇ ਕਹਾਣੀਕਾਰ ਨੇ ਕਹਾਣੀ ਦਾ ਆਰੰਭ ਬੜੇ ਹੀ ਰੋਚਕ ਖਿੱਚ ਤਰੀ ਖਿੱਚ ਭਰੇ ਤਰੀਕੇ ਨਾਲ ਕੀਤਾ। ਕਹਾਣੀ ਦੇ ਮੱਧ ਦੇ ਵਿੱਚ ਬੜੀ ਕਰੁਣਾਮਈ ਰੋਚਕਤਾ ਪੈਦਾ ਕੀਤੀ ਗਈ ਹੈ। ਕਹਾਣੀ ਦਾ ਅੰਤ ਕਾਫੀ ਪ੍ਰਭਾਵਸ਼ਾਲੀ ਅਤੇ ਅਸਰ ਭਰਪੂਰ ਹੈ। ਕਹਾਣੀ ਵਿੱਚ ਸਮੇਂ, ਸਥਾਨ ਅਤੇ ਪ੍ਰਭਾਵ ਦੀ ਏਕਤਾ ਨੂੰ ਬੜੀ ਹੀ ਸਫਲਤਾ ਨਾਲ ਨਿਭਾਇਆ ਗਿਆ। ਸਾਰੀਆਂ ਘਟਨਾਵਾਂ ਇੱਕੋ ਰਾਤ ਵਿੱਚ ਚੰਨਣ ਜੱਟ ਦੇ ਘਰ ਵਾਪਰਦੀਆਂ ਨੇ। ਸਾਰੀਆਂ ਘਟਨਾਵਾਂ ਦਾ ਸੰਬੰਧ ਕਿਸਾਨ ਦੀ ਥਕੇਵੇਂ, ਦੁੱਖ, ਬੇਆਰਾਮੀ ਅਤੇ ਫਿਕਰਾਂ ਭਰੀ ਜ਼ਿੰਦਗੀ ਨਾਲ ਆ। ਇਸ ਕਰਕੇ ਇਸ ਵਿੱਚ ਪ੍ਰਭਾਵ ਦੀ ਏਕਤਾ ਮੁੱਢ ਤੋਂ ਲੈ ਕੇ ਅਖੀਰ ਤੱਕ ਪੇਸ਼ ਕੀਤੀ ਗਈ ਹੈ। ਅੱਗੇ ਹੈਗਾ ਚਿੱਤਰਨ। ਕਹਾਣੀ ਦਾ ਵਾਤਾਵਰਨ, ਕਹਾਣੀ ਵਾਤਾਵਰਨ ਪ੍ਰਧਾਨ ਆ। ਇਸ ਵਿੱਚ ਪਾਤਰ ਚਿੱਤਰਨ ਉੱਪਰ ਬੜੇ ਹੀ ਵਿਸਥਾਰ ਪੂਰਵਕ ਨਾਲ ਚਿੱਤਰਨ ਨਹੀਂ ਕੀਤਾ ਗਿਆ। ਫਿਰ ਵੀ ਕਹਾਣੀਕਾਰ ਨੇ ਚੰਨਣ ਜੱਟ ਬਚਨੋ ਤੇ ਘੁੱਦੇ ਪਾਤਰ ਨੂੰ ਨਿੱਕੀਆਂ ਨਿੱਕੀਆਂ ਬੁਰਸ਼ ਸੋਹਾਂ ਨਾਲ ਪੇਸ਼ ਕੀਤਾ ਤੇ ਇਹਨਾਂ ਦੇ ਇਹੋ ਜਿਹੇ ਪਾਤਰ ਕਹਾਣੀਕਾਰ ਨੇ ਸਾਡੇ ਸਾਹਮਣੇ ਪੇਸ਼ ਕਰਨ ਦਾ ਯਤਨ ਕੀਤਾ। ਇਹ ਬੜੇ ਹੀ ਯਥਾਰਥ, ਕੁਦਰਤੀ, ਸੁਭਾਵਿਕ ਨੇ। ਅਸਲ ਵਿੱਚ ਇਹ ਚਰਿੱਤਰ ਚਿਤਰਨ ਵੀ ਯਥਾਰਥਕ ਵਾਤਾਵਰਨ ਨੂੰ ਪੇਸ਼ ਕਰਨ ਲਈ ਕੀਤਾ ਗਿਆ, ਕਿਉਂਕਿ ਪਾਤਰਾਂ ਤੋਂ ਬਿਨਾਂ ਕੋਈ ਕਹਾਣੀ ਨਹੀਂ ਹੋ ਸਕਦੀ। ਹਾਂਜੀ, ਅੱਗੇ ਹੈਗੇ ਨੇ ਕਹਾਣੀਕਾਰ ਦੇ ਆਪਣੇ ਵਰਣਨ ਰਾਹੀਂ ਪਾਤਰ ਚਿਤਰਨ। ਡੂੰਘੀ ਰਾਤ ਗਿਆ ਚੰਨਣ ਜੱਟ ਪੱਕੇ ਖੂਹ ਦੀਆਂ ਪੈਲੀਆਂ ਵਾਹ ਕੇ ਥਕੇਵੇਂ ਨਾਲ ਝੰਬਿਆ ਘਰ ਮੁੜਿਆ। ਹਾੜ੍ਹ ਦੇ ਪਹਿਲੇ ਮੀਂਹ ਨੇ ਸਾਉਣ ਦੀ ਬਿਜਾਈ ਲਈ ਜ਼ੋਰ ਪਾ ਦਿੱਤਾ ਸੀ। ਹੁਣ ਬੱਤਰ ਆਈ ਹੋਈ ਸੀ, ਫਿਰ ਪਤਾ ਨਹੀਂ ਝੜੀ ਲੱਗ ਜਾਵੇ ਜਾਂ ਇੰਨੀ ਲੰਬੀ ਔੜ ਆਵੇ ਕਿ ਫਸਲਾਂ ਪਛੇਤੀਆਂ ਹੋ ਜਾਣ। ਅੱਗੇ ਪਾਤਰਾਂ ਦੀ ਵਾਰਤਾਲਾਪ ਰਾਹੀਂ ਪਾਤਰ ਚਿਤਰਨ। ਨਿਆਣਿਆਂ ਨੂੰ ਮੰਜੀ ਉੱਪਰ ਲਿਟਾ ਕੇ ਸਵਾਰ ਕੇ ਬਚਨੋ ਮੋਘਾ ਖੋਲ੍ਹਣ ਲੱਗੀ ਤਾਂ ਕੋਠੇ ਉੱਤੇ ਉਸਦੀ ਅੱਡੀ ਧੱਸ ਗਈ। ਫਿਰ ਮੁੜ ਕੇ ਆਉਂਦੀ ਹੈ ਤਾਂ ਬਨੇਰੇ ਉੱਤੇ ਪੈਰ ਤਿਲਕ ਗਿਆ, ਮਸੀਂ ਡਿੱਗਣ ਤੋਂ ਬਚਦੀ ਉਹ ਖਿਝ ਕੇ ਬੁੜਬੁੜਾਉਣ ਲੱਗੀ, ਕੈ ਗੱਲ ਇਹੋ ਕਹੇ ਦੋਜ਼ਖੀ ਨੂੰ, ਰੋਹੀ ਆਲੀ ਕਿੱਕਰ ਵੱਢ ਕੇ ਦੇਖਣ ਉੱਤੇ ਛੱਤ ਲੈਂਦੇ ਆ, ਨਾਲੇ ਕਠੜੀ ਦੀਆਂ ਕੜੀਆਂ ਝਾੜ ਲੱਗ ਗਏ। ਜੱਟ ਨੇ ਇੱਕ ਨਹੀਂ ਸੁਣੀ, ਲੋਕੀ ਐਸ਼ਾਂ ਲੁੱਟਦੀ ਐ, ਇੱਥੇ ਜੂਨ ਕੱਟਣੀ ਆ। ਅੱਗੇ ਵਾਤਾਵਰਨ। ਸਵੇਰ ਹੋਣ ਤੱਕ ਕਹਾਣੀ ਵਾਤਾਵਰਨ ਪ੍ਰਧਾਨ ਆ। ਕਹਾਣੀਕਾਰ ਨੇ ਇਸ ਵਿੱਚ ਪੇਂਡੂ ਵਾਤਾਵਰਨ ਨੂੰ ਬੜੀ ਸਫਲਤਾ ਨਾਲ ਪੇਸ਼ ਕੀਤਾ। ਵਾਤਾਵਰਨ ਗਰੀਬ ਪੇਂਡੂ ਕਿਸਾਨਾਂ ਦੇ ਆਲੇ ਦੁਆਲੇ ਦਾ ਵਾਤਾਵਰਨ ਆ। ਸੰਤ ਸਿੰਘ ਸੇਖੋਂ ਦੇ ਵਿਚਾਰ ਵਿੱਚ ਸੰਤੋਖ ਸਿੰਘ ਧੀਰ ਦੀ ਕਹਾਣੀ ਕਿਸਾਨੀ ਜੀਵਨ ਦੀ ਇੱਕ ਕਰੁਣਾਮਈ ਝਾਕੀ ਆ, ਜਿਸ ਵਿੱਚ ਜੀਵਨ ਦੇ ਕਠੋਰ ਗਰੀਬੀ ਦਾ ਵਰਣਨ ਕੀਤਾ ਗਿਆ ਅਤੇ ਪੇਂਡੂ ਜੀਵਨ ਦੀ ਸਫਲ ਤਸਵੀਰ ਪੇਸ਼ ਕਰਦੀ ਆ। ਇਸ ਕਹਾਣੀ ਵਿੱਚ ਕਹਾਣੀਕਾਰ ਨੇ ਜਿੱਥੇ ਪਿੰਡ ਦੇ ਕੁਦਰਤੀ ਵਾਤਾਵਰਨ ਨੂੰ ਬੜੀ ਹੀ ਬਰੀਕੀ ਢੰਗ ਨਾਲ ਪੇਸ਼ ਕੀਤਾ, ਉੱਥੇ ਕਿਸ ਪੇਂਡੂ ਕਿਸਾਨ ਦੀ ਗਰੀਬੀ ਦੀ ਮੂੰਹੋਂ ਬੋਲਦੀ ਤਸਵੀਰ ਪੇਸ਼ ਕੀਤੀ ਆ। ਜਿਵੇਂ ਕੁਦਰਤੀ ਵਾਤਾਵਰਨ, ਠੀਕ ਹੈ, ਇਹਦੇ ਵਿੱਚ ਅਚਨਚੇਤ ਭੁੱਖੇ ਸ਼ੇਰ ਵਾਂਗ ਪਿੰਡ ਉੱਤੇ ਬੱਦਲ ਘੋਰਿਆ। ਅੱਬੜ ਕੇ ਚੰਨਣ ਦੀ ਅੱਖ ਖੁੱਲ੍ਹ ਗਈ। ਮੋਟੇ-ਮੋਟੇ ਭੂਰੇ ਬੱਦਲ ਚੰਨ ਨੂੰ ਝੱਫ ਕੇ ਆਸਮਾਨ ਉੱਤੇ ਫੈਲ ਰਹੇ ਸੀ ਅਤੇ ਪਤਲਾ ਜਿਹਾ ਘਸਮੈਲਾ ਹਨੇਰਾ ਛਾਇਆ ਹੋਇਆ ਸੀ। ਚੰਨਣ ਉੱਠ ਕੇ ਮੰਜੇ ਉੱਤੇ ਬਹਿ ਗਿਆ ਅਤੇ ਪੈਰਾਂ ਨਾਲ ਜੁੱਤੀ ਟੋਹਣ ਲੱਗਾ। ਚਿੱਟੇ ਚਾਨਣ ਦੀ ਇੱਕ ਰਾਤ ਜਿਹੀ ਤੇਜ਼ੀ ਨਾਲ ਚੀਨੀਆਂ ਦੇ ਚੁਬਾਰੇ ਉੱਤੇ ਲਰਜੀ ਤੇ ਅਗਲੇ ਦਿਨ ਅਗਲੇ ਛਿਨ ਜ਼ੋਰ ਨਾਲ ਬਿਜਲੀ ਡਿੱਗਣ ਦੀ ਆਵਾਜ਼ ਆਈ। ਡਰ ਨਾਲ ਨਿਆਣੇ ਰੋਣ ਤੇ ਕੁੱਤੇ ਭੌਂਕਣ ਲੱਗੇ, ਰਾਮ ਰਾਮ ਹੋਣ ਲੱਗੀ। ਚੰਨਣ ਦੀਆਂ ਚੁੰਧਾਈਆਂ ਅੱਖਾਂ ਅੱਗੇ ਹਨੇਰੇ ਵਿੱਚ ਕੋਈ ਪੀਲੀ, ਹਰੀ ਤੇ ਲਾਲ ਤਾਰ ਅਜੇ ਤੱਕ ਲਰਜ਼ ਰਹੀ ਸੀ। ਹਵਾ ਦਾ ਤਿੱਖਾ ਬੁੱਲਾ ਕਿੱਕਰ ਦੀਆਂ ਟਾਹਣੀਆਂ ਵਿੱਚ ਉਲਝ ਰਿਹਾ ਸੀ। ਘਰੇਲੂ ਵਾਤਾਵਰਨ ਤੇ ਗਰੀਬੀ। ਅੱਜ ਨੀ ਬਾਈ ਸੌਣ ਦਿੰਦਾ ਚੰਨਣਾ ਕਣੀਆਂ ਤੋਂ ਕਣਤਾ ਤੇ ਘੁੱਦਾ ਬੋਲਿਆ, ਉਹ ਸਾਡੀ ਤਾਂ ਜੂਨ ਹੀ ਮਾੜੀ ਆ, ਨਾ ਦਿਨ ਨੂੰ ਚੈਨ ਤੇ ਨਾ ਰਾਤ ਨੂੰ। ਚੰਨਣ ਦੀਆਂ ਅੱਖਾਂ ਵਿੱਚ ਰੋੜ ਰੜਕ ਰਹੇ ਸਨ। ਮੌਜਾਂ ਤਾਂ ਚੁਬਾਰਿਆਂ ਵਾਲੇ ਲੁੱਟਦੇ ਨੇ, ਚੀਨੀਆਂ ਦੇ ਚੁਬਾਰੇ ਵਿੱਚ ਦੀਵੇ ਦੀ ਲੋਅ ਦੇਖ ਕੇ ਘੁੱਦੇ ਨੇ ਈਰਖਾ ਨਾਲ ਕਿਹਾ। ਕੁਦਰਤ ਐ ਬਾਈ ਮਾਲਕ ਦੀ, ਚੰਨਣ ਨੇ ਹੌਂਕਾ ਲਿਆ, ਘਰ ਦੀ ਤੰਗੀ ਬੁਰੀ। ਮਾਨਸਿਕ ਵਾਤਾਵਰਨ। ਚੰਨਣ ਦੀਆਂ ਅੱਖਾਂ ਭਾਵੇਂ ਮੀਚੀਆਂ ਹੋਈਆਂ ਸੀ, ਪਰ ਹੁਣ ਉਹਦੇ ਮਨ ਵਿੱਚ ਨਵੀਂ ਧੁਖ-ਧੁਖੀ ਸੀ, ਕਿਤੇ ਪਿਆ ਈ ਦਿਨ ਨਾ ਚੜ੍ਹ ਜਾਏ। ਉਹਨੇ ਸੁੱਤੇ ਸੁੱਤੇ-ਸੁੱਤੇ ਆਪਣਾ ਕੰਨ ਗਲੀ ਦੀ ਵਿੜਕ ਉੱਤੇ ਲਾ ਛੱਡਿਆ। ਕਣੀਆਂ ਕਣੀਆਂ ਦੀ ਘਾਣਤ, ਹੱਡਾਂ ਦਾ ਥਕੇਵਾਂ ਤੇ ਘੁੱਦੇ ਦੀਆਂ ਗੱਲਾਂ ਤੋਂ ਵਿਸਰ ਕੇ ਉਹ ਮਾਰੂਆਂ ਦੀ ਖੇਤੀ ਵੱਲ ਚਲਾ ਗਿਆ। ਵਾਰਤਾਲਾਪ ਬੜੇ ਸੁਆਦਲੇ ਤੇ ਰੋਚਕ ਭਰਪੂਰ ਨੇ, ਜੋ ਕਹਾਣੀ ਦੇ ਵਾਤਾਵਰਨ ਨੂੰ ਸੰਘਣਾ ਕਰਨ ਵਿੱਚ ਸਹਾਇਕ ਹੁੰਦੇ ਨੇ। ਇਹ ਵਾਰਤਾਲਾਪ ਬੜੇ ਸੁਆਦਲੇ, ਪਾਤਰਾਂ ਦੇ ਅਨੁਕੂਲ ਨੇ। ਯਥਾਰਥਕਤਾ, ਸੁਭਾਵਿਕਤਾ ਦਾ ਅੰਸ਼ ਹੈ ਇਹਦੇ ਵਿੱਚ। ਕਹਾ ਵਾਰਤਾਲਾਪ ਕਹਾਣੀ ਨੂੰ ਅੱਗੇ ਤੋਰਦੇ ਨੇ, ਪਾਤਰਾਂ ਦੀ ਸੁਭਾਅ ਉਸਾਰੀ ਵਿੱਚ ਸਹਾਇਕ ਨੇ। ਭਾਸ਼ਾ ਸ਼ੈਲੀ ਸਾਦੀ ਆ, ਰਸ ਭਰੀ ਹੈ। ਕਿਧਰੇ ਕਿਧਰੇ ਉਪਮਾ ਅਲੰਕਾਰ ਦੀ ਵਰਤੋਂ ਨੇ ਸ਼ੈਲੀ ਨੂੰ ਬੜੀ ਰਸ ਭਰਪੂਰ ਬਣਾਇਆ। ਸਰਲਤਾ, ਰੋਚਕਤਾ ਕਹਾਣੀ ਦੇ ਵਿਸ਼ੇਸ਼ ਲੱਛਣ ਨੇ। ਕਹਾਣੀ ਉੱਪਰ ਦੁਆਬੀ ਭਾਸ਼ਾ ਦਾ ਡੂੰਘਾ ਅਸਰ ਆ। ਕਹਾਣੀ ਵਿੱਚ ਆਏ ਵਾਰਤਾਲਾਪ ਨਿਰੀ ਮਲਵਈ ਵਿੱਚ ਨੇ। ਬਾਗਰੂ ਨੀਵੇਂ ਮਾ ਮਾਲ ਦੇਖ ਕੇ ਡੰਗ ਨਿਕਲਦੇ, ਕੈ ਗੱਲ ਕਹੇ ਦੋਜ਼ਖੀ ਨੂੰ, ਰੋਹੀ ਆਲੀ ਕਿੱਕਰ ਛੱਡ ਕੇ ਦੋਖਣ ਉੱਤੇ ਛੱਤ ਲੈਣੇ ਆ। ਸਿਰਲੇਖ ਕਹਾਣੀ ਦਾ ਨਾਂ ਕਹਾਣੀ ਦੀ ਵਾਰਤਾ ਅਨੁਸਾਰ ਬਿਲਕੁਲ ਢੁਕਵਾਂ। ਕਹਾਣੀਕਾਰ ਨੇ ਇਹ ਦੱਸਣਾ ਚਾਹਿਆ ਕਿ ਕਿਵੇਂ ਥੱਕਿਆ ਟੁੱਟਿਆ ਕਿਸਾਨ ਸ਼ਾਮ ਨੂੰ ਘਰ ਆਉਂਦਾ, ਗਰੀਬ ਉਸ ਉਸਨੂੰ ਰਾਤ ਤੋਂ ਸਵੇਰ ਹੋਣ ਤੱਕ ਕਿਤੇ ਕਿਤਨੀਆਂ ਮੁਸੀਬਤਾਂ ਵਿੱਚ ਆਉਂਦੀ ਆ ਅਤੇ ਉਹ ਰਾਤ ਸਵੇਰ ਹੋਣ ਤੱਕ ਕਿਵੇਂ ਬੀਤਦੀ ਆ। ਸਾਰੀਆਂ ਘਟਨਾਵਾਂ ਹੀ ਸ਼ਾਮ ਤੋਂ ਸਵੇਰ ਤੱਕ ਹੋਣ ਦੀਆਂ ਨੇ, ਇਸ ਲਈ ਕਹਾਣੀ ਦਾ ਨਾਂ ਬਿਲਕੁਲ ਢੁਕਵਾਂ ਅਤੇ ਕਹਾਣੀ ਦੀ ਇਹ ਸਫਲ ਅਤੇ ਸੁਚੱਜੀ ਕਹਾਣੀ ਆ। ਅੱਗੇ ਕੁਐਸਚਨ ਨੇ, ਚੰਨਣ ਨੇ ਘੁੱਦੇ ਨੂੰ ਪੈ ਪੱਕੇ ਦੀ ਪੈਲੀ ਵਾਹੁਣ ਬਾਰੇ ਕੀ ਦੱਸਿਆ? ਚੰਨਣ ਨੇ ਦੱਸਿਆ ਕਿ ਉਹ ਪੱਕੇ ਦੀ ਪੈਲੀ ਨਹੀਂ ਵਾਹ ਸਕਿਆ ਕਿਉਂਕਿ ਉਸਦਾ ਲਾਖਾ ਬਲਦ ਨਹੀਂ ਤੁਰਦਾ। ਬਲਦ ਨੇ ਨਾ ਤੁਰਨ ਕਾਰਨ ਖੁਰਾਕ ਦੀ ਘਾਟ ਸੀ। ਮੀਂਹ ਸ਼ੁਰੂ ਹੋਣ 'ਤੇ ਚੰਨਣ ਦੇ ਪਰਿਵਾਰ ਦੇ ਸੋਫਿਆਂ ਤੋਂ ਹੇਠਾਂ ਉਤਰਨ ਦਾ ਕੀ ਹਾਲ ਸੀ? ਹਾਲ ਦੱਸਣਾ। ਚੰਨਣ ਨੂੰ ਸੁੱਤਿਆਂ ਅਜੇ ਥੋੜ੍ਹਾ ਸਮਾਂ ਹੀ ਹੋਇਆ ਸੀ, ਕੋਈ ਕੋਈ ਕਣੀ ਪੈਣ ਲੱਗੀ। ਬਚਨੋ ਨੇ ਚੰਨਣ ਨੂੰ ਕਿਹਾ ਕਿ ਉਹ ਮੰਜੇ ਥੱਲੇ ਲਾਹ ਲੈਣ, ਨਹੀਂ ਤਾਂ ਮੀਂਹ ਜ਼ਿਆਦਾ ਸ਼ੁਰੂ ਹੋਣ 'ਤੇ ਬੱਚਿਆਂ ਦਾ ਹੇਠਾਂ ਉਤਰਨਾ ਔਖਾ ਹੋ ਜਾਊਗਾ। ਪਰ ਚੰਨਣ ਨੇ ਬਚਨੋ ਦੀ ਗੱਲ, ਮਤਲਬ ਕਿ ਉਹਦੀ ਵਾਈਫ ਸੀ ਉਹ, ਗੱਲ ਅਣਸੁਣੀ ਕਰਕੇ ਪੈਂਦਾਂ ਵੱਲ ਖੇਸੀ ਠੀਕ ਕੀਤੀ ਸੌਂ ਗਿਆ। ਇੰਨੇ ਨੂੰ ਮੋਟੀਆਂ ਮੋਟੀਆਂ ਕਣੀਆਂ ਸ਼ੁਰੂ ਹੋ ਗਈਆਂ। ਨਾਲ ਦੇ ਕੋਠਿਆਂ ਉੱਤੇ ਰੌਲਾ ਪੈ ਗਿਆ, ਬੱਚੇ ਰੋਣ ਲੱਗੇ। ਚੰਨਣਾ ਬਿਸਤਰਾ ਇਕੱਠਾ ਕਰਕੇ ਥੱਲੇ ਉਤਰ ਗਿਆ। ਥੱ ਥੱਲੇ ਖੜ੍ਹੇ ਹੋ ਕੇ ਸਾਰੇ ਮੰਜੇ ਫੜੇ ਅਤੇ ਬੱਚਿਆਂ ਨੂੰ ਕਮਰੇ ਵਿੱਚੋਂ ਥਾਂਓ ਥਾਈਂ ਪਾ ਦਿੱਤਾ। ਬਚਨੋ ਵਿਚਾਰੀ ਕੋਠੇ ਤੋਂ ਮੰਜੇ ਫੜਾਉਂਦੀ, ਮੋਘੇ ਬੰਦ ਕਰਦੀ ਪਾਣੀ ਨਾਲ ਨੁੱਚੜ ਰਹੀ ਸੀ। ਉਹ ਚੰਨਣ ਦੁਆਰਾ ਸਿਰ ਸਮੇਂ ਸਿਰ ਥੱਲੇ ਨਾ ਉਤਰਨ ਨੂੰ ਕੋਸਦੀ ਹੋਈ ਆਪ ਹੀ ਲੰਬੀ ਪੈ ਗਈ। ਮੀਂਹ ਬੰਦ ਹੋਣ 'ਤੇ ਸਾਰਿਆਂ ਦਾ ਕਮਰੇ ਵਿੱਚ ਕੀ ਹਾਲ ਹੋਇਆ? ਮੀਂਹ ਬੰਦ ਹੋਣ 'ਤੇ ਕੰਮ ਗਰਮੀ ਵੱਧ ਗਈ। ਅੰਦਰ ਹੁਮਸ ਵਿੱਚ ਸੌਣਾ ਔਖਾ ਹੋ ਗਿਆ। ਬੱਚੇ ਗਰਮੀ ਕਰਕੇ ਔਖੇ ਸਨ ਅਤੇ ਨਾਲੇ ਮੱਛਰ ਲੜ ਰਿਹਾ ਸੀ। ਗਰਮੀ ਨਾਲ ਬ ਚੰਨਣ ਬਹੁਤ ਔਖਾ ਸੀ। ਬੱਚਿਆਂ ਦੇ ਰੌਲੇ ਨੇ ਉਸਦੀ ਨੀਂਦ ਉਖਾੜ ਦਿੱਤੀ। ਗਰਮੀ ਤੋਂ ਤੰਗ ਆ ਕੇ ਚੰਨਣ ਬਚਨੋ ਨੂੰ ਕਹਿ ਰਿਹਾ ਸੀ ਕਿ ਉਹ ਮੋਘਾ ਤਾਂ ਖੁੱਲ੍ਹਾ ਰਹਿਣ ਦਿੰਦੀ।
ਚੰਨਣ ਦਾ ਟੱਬਰ ਜਦੋਂ ਗਰਮੀ ਤੋਂ ਤੰਗ ਆ ਕੇ ਦੂਜੀ ਵਾਰੀ ਕੋਠੇ ਉੱਤੇ ਚੜ੍ਹਿਆ ਤਾਂ ਬਚਨੋ ਚੰਨਣ ਨੂੰ ਕਿਉਂ ਕੋਸਣ ਲੱਗੀ। ਤਾਂ ਜਦੋਂ ਚੰਨਣ ਨੇ ਟੱਬਰ ਨੇ ਦੁਬਾਰਾ ਮੰਜੇ ਕੋਠੇ 'ਤੇ ਚੜ੍ਹਾਏ ਤਾਂ ਮੁੜਕ ਖੋਲ੍ਹਣ ਲਈ ਬਚਨੋ ਦਾ ਪੈਰ ਗਿੱਲੇ ਕੋਠੇ ਵਿੱਚ ਧੱਸ ਗਿਆ। ਮੁੜਦੀ ਦਾ ਪੈਰ ਅਜਿਹਾ ਤਿਲਕਿਆ ਕਿ ਮਸਾਂ ਡਿੱਗਣ ਤੋਂ ਬਚੀ। ਇਸ 'ਤੇ ਬਚਨੋ ਨੂੰ ਖਿਝ ਕੇ ਚੰਨਣ ਨੂੰ ਕੋਸਦੀ ਕਹਿਣ ਲੱਗੀ ਕਿ ਜੇਕਰ ਉਸ ਦੀ ਗੱਲ ਮੰਨ ਕੇ ਕੋਠੇ ਉੱਤੇ ਮਾੜਾ ਮੋਟਾ ਢਾਰਾ ਛੱਤ ਲੈਂਦੇ ਤਾਂ ਮੀਂਹ ਵੇਲੇ ਸੌਖਾ ਹੋ ਜਾਂਦਾ। ਪਰ ਉਹ ਉਸਦੀ ਸੁਣਦਾ ਹੀ ਨਹੀਂ। ਬਚਨ ਸਿੰਘ ਨੇ ਉਸ ਸਮੇਂ ਜਵਾਨ ਧੀ ਦੇ ਵਿਆਹ ਦੀ ਗੱਲ ਕਰਨੀ ਚਾਹੀ, ਪਰ ਧੀ ਦੇ ਕੋਲ ਪਈ ਹੋਣ ਕਰਕੇ ਉਹ ਚੁੱਪ ਕਰ ਗਿਆ ਤੇ ਕਹਿਣ ਲੱਗਾ, ਕੋਈ ਨਹੀਂ, ਆਪਣੇ ਤੋਂ ਨੀਵੇਂ ਵੱਲ ਦੇਖ ਕੇ ਗੁਜ਼ਾਰਾ ਕਰ ਲੈਣਾ ਚਾਹੀਦਾ। ਚੰਨਣ ਦਾ ਸਾਹਮਣੇ ਚੁਬਾਰਿਆਂ ਵੱਲ ਦੇਖ ਕੇ ਕਿਉਂ ਹਉਕਾ ਨਿਕਲ ਗਿਆ? ਕਿਉਂਕਿ ਚੁਬਾਰਿਆਂ ਦੀਆਂ ਬਾਰੀਆਂ ਖੋਲ੍ਹ ਕੇ ਆਰਾਮ ਨਾਲ ਸੁੱਤੇ ਪਏ ਸੀ, ਜਦ ਕਿ ਉਹਨਾਂ ਨੂੰ ਮੀਂਹ ਤੇ ਗਰਮੀ ਸੁਣਦੀ ਸੀ ਤੇ ਇਹਦੇ 'ਤੇ ਉਹ ਕਦੇ ਕੋਠੇ ਉੱਪਰ ਮੰਜੀਆਂ ਚੜ੍ਹਾਉਂਦੇ ਤੇ ਕਦੇ ਹੇਠਾਂ ਲਾਹੁੰਦੇ। ਚੰਨਣ ਦਾ ਚਰਿੱਤਰ ਮੁੱਖ ਪਾਤਰ ਆ। ਉਸਦੇ ਪਾਤਰ ਰਾਹੀਂ ਕਹਾਣੀਕਾਰ ਨੇ ਪੰਜਾਬ ਦੇ ਪੇਂਡੂ ਕਿਸਾਨ ਦੇ ਸਖਤ ਮਿਹਨਤ, ਬੇਆਰਾਮੀ, ਗਰੀਬੀ ਭਰੇ ਜੀਵਨ ਨੂੰ ਪੇਸ਼ ਕੀਤਾ। ਚੰਨਣ ਇੱਕ ਪੇਂਡੂ ਜੱਟ ਆ ਤੇ ਮਾਲਵੇ ਦੇ ਇੱਕ ਪਿੰਡ ਵਿੱਚ ਖੇਤੀਬਾੜੀ ਦਾ ਕੰਮ ਕਰਦਾ। ਬਚਨੋ ਉਸਦੀ ਪਤਨੀ ਆ ਤੇ ਉਸਦੀ ਵੱਡੀ ਧੀ ਦਾ ਨਾਂ ਸੀਬੋ ਆ। ਛੋਟੀ ਕੈਲੋ ਅਜੇ ਪੰਘੂੜੇ ਵਿੱਚ ਪੈਣ ਜੋਗੀ ਹੀ ਆ। ਭਿੰਦਰ ਸੀਬੋ ਤੋਂ ਛੋਟਾ ਮੁੰਡਾ ਅਤੇ ਉਹ ਇੱਕ ਮਿਹਨਤੀ ਅਤੇ ਗਰੀਬ ਕਿਸਾਨ ਆ, ਮਤਲਬ ਕਿ ਦੋ ਲੜਕੇ ਨੇ, ਇੱਕ ਲੜਕਾ। ਬੇਆਰਾਮੀ ਭਰੇ ਜੀਵਨ ਵਾਲਾ, ਗੁੱਸੇ ਵਿੱਚ ਆ ਜਾਣ ਵਾਲਾ, ਵਹਿਮਾਂ ਭਰਮਾਂ ਦਾ ਸ਼ਿਕਾਰ, ਰੱਬ ਦੇ ਭਾਣੇ ਵਿੱਚ ਵਿਸ਼ਵਾਸ ਰੱਖਣ ਵਾਲਾ ਅਤੇ ਇੱਕ ਯਥਾਰਥਕ ਪਾਤਰ ਆ। ਚੰਨਣ ਜ਼ਰਾ ਤੇਜ਼ ਚਾਹ ਪਸੰਦ ਕਰਦਾ। ਅਤੇ ਬਚਨੋ ਦਾ ਚਰਿੱਤਰ ਚਿਤਰਨ, ਬਚਨੋ ਮੁੱਖ ਮਹੱਤਵਪੂਰਨ ਪਾਤਰ ਆ। ਉਸਦੇ ਪਾਤਰ ਰਾਹੀਂ ਕਹਾਣੀਕਾਰ ਨੇ ਪੰਜਾਬ ਦੇ ਪੇਂਡੂ ਕਿਸਾਨ ਦੀ ਘਰੇਲੂ ਤੰਗੀ, ਗਰੀਬੀ ਅਤੇ ਮਾਨਸਿਕ ਤਲਖੀ ਭਰੀ ਜ਼ਿੰਦਗੀ ਨੂੰ ਪੇਸ਼ ਕੀਤਾ। ਉਹ ਚੰਨਣ ਦੀ ਪਤਨੀ, ਉਸਦੇ ਤਿੰਨ ਬੱਚੇ ਨੇ, ਇੱਕ ਸੀਬੋ, ਦੂਜਾ ਛੋਟਾ ਭਿੰਦਰ, ਤੀਜੀ ਕੈਲੋ ਜੋ ਅਜੇ ਪੰਘੂੜੇ ਵਿੱਚ ਖੇਡਣ ਜੋਗੀ ਆ। ਅਤੇ ਉਹ ਪਤੀ ਦਾ ਖਿਆਲ ਰੱਖਣ ਵਾਲੀ ਆ, ਕਾਹਲੇ ਅਤੇ ਗੁੱਸੇ ਭਰੇ ਸੁਭਾਅ ਵਾਲੀ ਹੈ, ਗਰੀਬੀ ਤੋਂ ਦੁਖੀ, ਪਰ ਇੱਕ ਯਥਾਰਥਕ ਪਾਤਰ ਆ। ਘੁੱਦਾ ਇੱਕ ਨਿਮਨ ਪਾਤਰ ਆ। ਉਸਦਾ ਪਾਤਰ ਕਹਾਣੀ ਵਿਚਲੇ ਵਾਤਾਵਰਨ ਨੂੰ ਯਥਾਰਥਕ ਰੂਪ ਦੇਣ ਵਿੱਚ ਸਹਾਇਤਾ ਕਰਦਾ। ਉਹ ਚੰਨਣ ਦਾ ਇੱਕ ਚੰਗਾ ਗੁਆਂਢੀ ਆ। ਉਂਝ ਉਹ ਰੱਬ ਦੀ ਰਜ਼ਾ ਨੂੰ ਮੰਨਣ ਵਾਲਾ, ਵਹਿਮਾਂ ਭਰਮਾਂ ਦਾ ਸ਼ਿਕਾਰ, ਗਰੀਬੀ ਤੋਂ ਨਿਰਾਸ਼ ਅਤੇ ਇੱਕ ਯਥਾਰਥਕ ਪਾਤਰ ਆ। Thanks.